ਤੇ ਭਰਾ ਦੀ ਨਾ ਪਹਿਲੀ ਵੀਡੀਓ ਆਪਣੇ ਪੇਜ ਤੇ, ਤੇ ਸ਼ੇਅਰ ਕਰਨ ਵਾਲੀ ਨਾ ਰੜਕ ਕੱਢ ਦਿਓ ਹਨਾ, ਇਹਨੂੰ ਵੀ ਪਤਾ ਲੱਗੇ ਭਰਾ ਨੂੰ ਵੀ ਕਿਸੇ ਨੇ ਵੀਡੀਓ ਬਣਾਈ ਹੈ। ਤੇ ਬਾਈ ਇਹ ਤੋਂ ਕਰ ਦਈਏ ਸ਼ੁਰੂ ਆਪਾਂ।
ਹਾਂਜੀ ਬਾਈ।
ਇਹਦੀ ਦੇ ਦੇ ਡਿਟੇਲ ਵੀਰੇ।
ਇਹ ਬਠਿੰਡਾ ਨੰਬਰ ਹੈ ਬਾਈ ਜੀ, ਫਸਟ ਪਾਰਟੀ ਹੈ, 15 ਮਾਡਲ ਹੈ ਤੇ ਸਾਰਾ ਓਰੀਜਨਲ ਟਰੈਕਟਰ ਹੈ।
ਹਾਂਜੀ। ਅੱਛਾ,
ਅਗਲੇ ਟਾਇਰ ਨਾਲ ਦੇ ਨੇ, ਮਗਰਲੇ ਦੁਬਾਰਾ ਦੇ ਨੇ 90 ਪੈਸੇ।
ਅਗਲੇ ਨਾਲ ਦੇ ਮਗਰਲੇ ਦੁਬਾਰਾ ਆ ਗਏ।
ਹਾਂ, 2200 ਘੰਟਾ ਚੱਲਿਆ ਜੀ। ਓਰੀਜਨਲ ਟਰੈਕਟਰ ਆ ਸਾਰਾ, ਕਿਤੇ ਐਂ ਕਲਮ ਟੱਚ ਵੀ ਨਹੀਂ ਹੈਗਾ।
ਹਾਂ ਨਹੀਂ, ਉਹ ਚੀਜ਼ਾਂ ਤਾਂ ਹੁਣ ਪਤਾ ਲੱਗੀ ਜਾਂਦੀਆਂ ਨੇ ਆਪਾਂ ਨੂੰ। ਆਹ ਚੀਜ਼ਾਂ ਤੇ ਦੇਖ ਲੈ ਹਨਾ, ਵਿੱਚ ਦਿਖਾ ਦੇ ਖੋਲ ਕੇ, ਕੋਈ ਨਹੀਂ, ਸ਼ੌਂਕ ਨਾਲ ਬਣਾਉਣੀ ਹੈ ਵੀਡੀਓ ਆਪਾਂ, ਕਾਹਲੀ ਕਰਨੀ ਨਹੀਂ।
ਹਾਂਜੀ ਹਾਂਜੀ, ਬਾਕੀ ਉਹ ਹਾਂ ਵਿੱਚੋਂ ਵਿੱਚੋਂ ਐ ਦੇਖੋ ਸ਼ੀਸ਼ੇ ਵਰਗਾ ਪਿਆ ਜੀ ਸਾਰਾ, ਏਦਾਂ ਹੀ ਪੰਪ ਪੰਪ ਕਿਸੇ ਪਾਸੇ ਆਇਆ।
ਨਹੀਂ ਆਹ ਚੀਜ਼ਾਂ ਤਾਂ ਫਿਰ ਨਹੀਂ ਤੈਨੂੰ ਪਤਾ ਹੀ ਹੈ ਹਨਾ, ਜਦੋਂ ਕਲਮ ਨਹੀਂ ਲੱਗੀ ਉੱਪਰੋਂ ਦੇਖ ਲਓ ਤੁਸੀਂ ਹਨਾ। ਤੇ
ਬਾਕੀ ਇਹ ਕਲਾਸਿਕ ਮਾਡਲ ਚ ਆ ਜਾਂਦਾ, ਪਤਲੇ ਹਿੱਸੇ ਵਾਲਾ,
ਡਿਸਟ੍ਰੀਬਿਊਟਰ ਡਬਲ ਆ ਗਿਆ ਹਨਾ, top model ਰਿਵਰਸ PTO ਆ ਗਿਆ ਹਨਾ।
ਡਬਲ ਟੌਪ ਮਾਡਲ ਆ, reverse PTO ਜੀ। ਹਾਂਜੀ ਹਾਂਜੀ।
ਨੰਬਰ ਬਠਿੰਡਾ ਆ ਗਿਆ। ਤੇ ਡਿਮਾਂਡ ਕੀ ਦੱਸੀ ਸੀ ਭਰਾ ਇਹਦੀ?
ਡਿਮਾਂਡ ਬਈ ਇਹਦੀ 4,80,000 ਰੁਪਈਆ ਜੀ।
ਅੱਛਾ, ਫਿਰ ਕਿੱਥੇ 30,000 ਰੁਪਇਆ ਘਟਾ ਕੇ ਹੋ ਜਾਊਗਾ ਹਨਾ।
ਦੇ ਦਿਆਂਗੇ ਵੀਰੇ 4.5 ਲੱਖ ਦਾ। ਹਾਂਜੀ ਹਾਂਜੀ ਹਾਂਜੀ।
ਤੇ ਉਸ ਤੋਂ ਅੱਗੇ ਫਿਰ
ਉਸ ਤੋਂ ਅੱਗੇ ਆ 13 ਮਾਡਲ ਆ ਬਾਈ।
ਇਹ 13 ਆ ਗਿਆ ਹੈ।
ਹਾਂ
ਇਹ ਤਾਂ ਮਿਊਜ਼ਿਕ ਮਾਜ਼ਿਕ ਸਿਸਟਮ ਵੀ ਚੰਗਾ ਲੱਗਿਆ ਯਾਰ।
ਹਾਂਜੀ, ਇਦਾਂ ਹੀ ਆਇਆ ਜੀ ਸਾਰਾ।
ਅੱਛਾ।
ਇਹ ਵੀ ਫਸਟ ਪਾਰਟੀ ਆ ਜੀ। ਟਰੈਕਟਰ ਬਹੁਤ ਕੋਰਾ ਸਾਰਾ, ਹਜੇ ਤਾਈਂ ਖੁੱਲਿਆ ਘਰੇ ਵੀ ਨਹੀਂ ਹੈਗਾ। ਮਗਰੋਂ ਮਗਰੋਂ ਗੇੜਾ ਮਰਵਾ ਦੇ ਸਾਰਾ।
ਮਰਵਾਨ ਹੈ। ਦਸ ਤੋਂ ਆਦੀ ਡਿਟੇਲ ਜਾਰੀ ਰੱਖ, ਕੈਮਰਾ ਮੈਂ ਘਮਾਈ ਜੋ, ਟੈਨਸ਼ਨ ਨਾ ਲੈ। ਟਾਇਰ ਟੂਰ ਦੱਸੀ ਚੱਲ।
ਸਾਰਾ ਓਰੀਜਨਲ ਟਰੈਕਟਰ ਹੈ ਜੀ।
ਅੱਛਾ, ਟਾਇਰਾਂ ਟੂਰਾਂ ਦੀ ਕੀ ਡਿਟੇਲ ਹੈ ਇਹਦੀ?
ਹੂੰ ਹੂੰ। ਟਾਇਰ ਇਹਦੇ ਹੈਗੇ ਨੇ 75 ਤੋਂ 80 ਪੈਸੇ ਹੈਗੇ ਆ ਜੀ।
ਡਿਸਟ੍ਰੀਬਿਊਟਰ ਡਬਲ ਆ ਗਿਆ ਹਨਾ, ਰਿਵਰਸ PTO ਆ ਗਿਆ, ਯਾਨੀ ਕਿ ਜਿਹੇ ਜੇ ਹਾਂ ਟੌਪ 'ਚ ਹੀ ਹੈ ਨਾ।
ਹਾਂਜੀ, double reverse PTO ਜੀ। ਇਹ ਟੌਪ ਮਾਡਲ ਜੀ ਹੈ ਜੀ।
ਤੇ ਬਾਕੀ ਫਾਈਬਰ ਫੂਬਰ ਹੁੱਡ ਤੇ ਮਿਊਜ਼ਿਕ ਮਾਸ ਸਿਸਟਮ ਚੱਲੂ ਨਾਲ ਹੀ ਏਦਾਂ ਹੀ।
ਹਾਂ, ਇਧਰੋਂ ਦੇਖੋ, ਇਧਰੋਂ ਹੈਡ ਰੋਡ ਨਾ ਹਜੇ ਤਾਈਂ ਹਜੇ ਖੁੱਲਿਆ ਨਹੀਂ ਹੈਗਾ ਕਿਤੋਂ ਵੀ ਟਰੈਕਟਰ, ਪੂਰਾ ਕੋਰਾ ਸਾਰਾ ਹਜੇ ਤਾਈਂ ਪੂਰਾ।
ਕਹਿਣ ਦਾ ਮਤਲਬ ਚੰਗਾ ਸਮਾਂ ਸੀਲਡ ਹੈ, ਸਾਰਾ ਸ਼ੀਲਡ ਪਿਆ ਹਨਾ।
ਹਾਂ ਹਾਂ, ਸਾਰਾ ਸੀਲ ਟਰੈਕਟਰ ਜੀ। ਹੂੰ ਹੂੰ।
ਤੇ ਨੰਬਰ ਕਿੱਥੋਂ ਦਾ ਆ ਗਿਆ? ਪੰਜਾਬ।
ਹਾਂਜੀ ਹਾਂਜੀ, ਪੰਜਾਬ।
ਪੰਜਾਬ ਨੰਬਰ ਆ ਗਿਆ। ਤੇ ਡਿਮਾਂਡ ਦਾ ਕੀ ਹਿਸਾਬ ਕਿਤਾਬ ਸੀ ਇਹਦਾ, ਕਿੱਥੇ ਲਿਖੀ ਹੋਈ ਹੈ?
ਸੰਗਰੂਰ ਨੰਬਰ ਹੈ ਜੀ। ਇਹਦੀ ਡਿਮਾਂਡ ਤਾਂ 4 ਲੱਖ ਰੁਪਈਆ ਜੀ।
ਤੇ ਰਹਿ ਗਈ। ਅੱਛਾ ਅੱਛਾ ਅੱਛਾ,
ਕੋਈ ਨਹੀਂ, ਅਜੇ ਹੁਣ ਕੱਲ੍ਹ ਹੀ ਉਹ ਲਿਆ ਹੈ। ਇਹ ਆਪਾਂ ਦੇ ਦਿਆਂਗੇ ਜੀ ਵੀਰੇ 85,000 ਦਾ।
385 ਦਾ।
ਹਾਂਜੀ ਹਾਂ।
ਤੇ ਉਸ ਤੋਂ ਅੱਗੇ ਫਿਰ ਆਹ
ਇਹ 2241 ਹੈਗਾ ਜੀ, ਮਹਾਸ਼ਕਤੀ ਮਾਡਲ ਹੈ। ਅਗਲੇ ਟਾਇਰ ਤਾਂ ਨਾਲ ਦੀ ਨਹੀਂ ਇਹਦੇ 70 ਕੁ ਪੈਸੇ, ਮਗਰਲੇ ਦੁਬਾਰਾ ਦੇ ਨਵੇਂ ਜੀ ਪੈਂਦੇ ਨੇ।
ਦੁਬਾਰਾ ਦੇ ਨਵਿਆਂ ਚ ਪਈ ਹੈ ਹਨਾ,
ਹਾਂ, 1700 ਘੰਟਾ ਓਰੀਜਨਲ ਚੱਲਿਆ ਜੀ।
ਚੱਲਿਆ ਹਿਸਾਬ ਦੀ ਹੈ ਹਨਾ।
ਹਾਂਜੀ ਹਾਂਜੀ।
ਨੰਬਰ ਕਿੱਥੋਂ ਦਾ ਆ ਗਿਆ ਇਹਦਾ?
ਨੰਬਰ ਜਲੰਧਰ PB 8, first party ਹੈ, ਕੈਸ਼ ਪੇਮੈਂਟ।
PV 8। ਜਲੰਧਰ ਕੰਨੀ ਚੰਗੇ ਮਿਲਦੇ ਨਹੀਂ, ਮੈਸੀ ਲੈਂਦੇ ਨਹੀਂ ਲੋਕ ਹਨਾ ਉਹ।
ਹਾਂ, ਉਧਰ ਆਲੂਆਂ ਕਰਕੇ ਹੀ ਚੱਲਦਾ ਜੀ। ਹੈ ਇਹ ਵੀ ਸਾਰਾ ਸੀਲਡ ਹੀ ਹੋਇਆ ਜੀ।
ਬਾਕੀ ਬੈਂਪਰ ਬੂੰਪਰ ਵੀ ਨਾਲ ਦਾ ਓਰੀਜਨਲ ਹੀ ਹੈ ਨਾ, ਨਾਲ ਦਾ ਬੈਂਪਰ ਆ ਗਿਆ ਓਰੀਜਨਲ।
ਹਾਂ, ਸਭ ਕੁਝ ਨਾਲ ਦਾ
ਤੇ ਬਾਕੀ ਵੇਟ ਬੂਟ ਵੀ।
ਹਜੇ ਤਾਂ ਖੁੱਲਿਆ ਕਰੇ ਵੀ ਨਹੀਂ ਹੈਗਾ ਕਿਤੋਂ ਵੀ, ਸਾਰਾ ਹੈ ਨਾ ਪੂਰਾ ਸੀਲਡ ਹੈ।
ਨਹੀਂ ਟਰੈਕਟਰ ਸੋਹਣਾ ਹੈ, ਚਮਕਦਾ ਪਿਆ ਟਰੈਕਟਰ ਹਨਾ, ਕੋਈ ਇਸ ਚੀਜ਼ 'ਚ ਗੱਲ ਉਹ ਦੋ ਰਾਏ ਨਹੀਂ ਹਨਾ।
ਹਾਂਜੀ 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 ਹਾਂਜੀ।
ਸਮਿਆ ਟਰੈਕਟਰ ਚੰਗਾ। ਤੇ ਬਾਕੀ ਵੇਟ ਬੂਟ ਆਪਣੇ ਨਾਲ ਅਲੱਗ ਹੀ ਰੱਖਦੇ ਨੇਗੇ ਹਨਾ।
ਇਹਦੇ ਸਿਲਵਰ ਦੇ ਵੇਟ 13 ਦੇ ਲਾਸਟ ਜੀ ਆਏ ਆ ਜੀ, ਉਹ ਨਾਲ ਦੀ ਨੇ, ਪਹਿਲਾਂ ਵਾਲਿਆਂ ਦੇ ਕਾਲੇ ਆਉਂਦੇ ਸੀ।
ਅੱਛਾ, ਨਾਲ ਦੀ ਨੇ, ਕਾਲੇ ਆਉਂਦੇ ਸੀ ਨਾ।
ਹਾਂ ਹਾਂ, 13 ਦੇ ਲਾਸਟ 'ਚ ਆਉਣ ਲੱਗਿਆ। ਹਜੇ ਤਾਂ ਹੀ ਦੇਖਿਓ ਐਂਡ ਉਂਡ ਸਭ ਕੁਝ ਨਾਲ ਦਾ, ਸਟੀਅਰਿੰਗ 'ਚ ਪਲੇ ਵੀ ਨਹੀਂ ਹੈਗੀ ਜਮਾਂ।
ਅੱਛਾ, ਤੇ ਕਲੱਚ ਡਬਲ ਆ ਗਿਆ ਹੋਊਗਾ ਨਾ ਇਹ?
ਡਬਲ ਕਲੱਚ ਜੀ।
ਤੇ ਕਿੱਥੋਂ ਤੱਕ ਹੋ ਜਾਊਗਾ ਫਿਰ ਮੱਲਾ ਇਹ?
3.5 ਲੱਖ ਦਾ ਦੇ ਦਾਂਗੇ ਵੀਰੇ।
ਕਿੰਨੀ ਡਿਮਾਂਡ ਦੱਸੀ ਸੀ ਆਪਾਂ ਇਹਦੀ?
ਡਿਮਾਂਡ ਤਾਂ 380 ਹੈ ਜੀ।
380 ਹਨਾ?
ਹਾਂਜੀ।
ਤੇ ਉਸ ਤੋਂ ਇਹ ਅੱਗੇ ਆਹ?
ਇਹ 50 50 ਹੈ ਜੀ। ਇਹ 14 ਮਾਡਲ ਹੈ ਬਾਈ। ਹਾਂ, ਇਹ ਵੀ ਪਟਿਆਲਾ ਨੰਬਰ ਆ, ਫਸਟ ਪਾਰਟੀ ਹੈ।
ਟੈਂਕੀ ਟੁੰਕੀ ਲੱਗੀ ਹੋਈ ਹੈ ਯਾਰ ਅੱਗੇ।
ਹਾਂ, ਮੂਹਰੇ ਤੇਲ ਵਾਲੀ ਟੈਂਕੀ ਲੱਗੀ ਹੈ ਜੀ।
750 16 ਦੇ ਟਾਇਰ ਆ ਗਏ ਮਤਲਬ ਹਨਾ?
ਜੀ ਹਾਂ, ਇਹ 3 ਸਪੀਡ ਤੇ ਆ ਜਾਂਦਾ ਜੀ। ਹਾਂ, ਰਿਵਰਸ ਪੀਟੀਓ ਹੈ।
ਯਾਨੀ ਕਿ ਫੁੱਲ ਟੌਪ ਆ ਗਿਆ ਜਿਹੜਾ ਅੱਜ ਕੱਲ ਦਾ ਚੱਲਦਾ ਹੈ।
ਟੌਪ ਮਾਡਲ ਹੈ ਜੀ। ਹਾਂ, ਰਿਮ ਰੁਮ ਪੂਰਾ ਚੈੱਕ ਕਰਾ, ਪੂਰਾ ਜੈਨੂਅਨ ਟਰੈਕਟਰ ਹੈ।
ਅੱਛਾ, ਇਹ ਨੰਬਰ ਕਿੱਥੋਂ ਦਾ ਦੱਸਿਆ ਸੀਗਾ? ਪਟਿਆਲਾ?
PV 11 Patiala ਜੀ।
ਪਟਿਆਲਾ ਹਨਾ?
ਹਾਂ।
ਲਓ ਵੀ ਦੋਸਤੋ, ਪਟਿਆਲਾ ਨੰਬਰ ਆ ਗਿਆ। ਬਾਕੀ ਟਰੈਕਟਰ ਦੀ ਕੰਡੀਸ਼ਨ ਆ, ਤੁਸੀਂ ਦੇਖ ਲਓ। ਮਿਊਜ਼ਿਕ ਸਿਸਟਮ ਜਿਹੜਾ ਬੰਦਾ ਇਸ ਚੀਜ਼ ਨੂੰ ਚਾਹੁੰਦਾ ਹੈ, ਤੇ ਫਾਈਬਰ ਹੁੱਡ ਆ ਗਿਆ। ਬਾਕੀ ਹੈਪੀ ਵੀਰੇ, ਗੇਅਰ ਇੰਜਨ ਦੇ ਟਰੈਕਟਰ ਵਧੀਆ ਆਪਣੇ ਚੰਗੇ।
ਪੂਰਾ ਏ ਕਲਾਸ ਜੀ, ਬਾਹ ਕੇ ਚੈੱਕ ਕਰੋ ਭਾਵੇਂ।
ਬਾਹ ਕੇ ਚੈੱਕ ਕਰ ਲਿਓ ਨਾ, ਅਗਲਾ ਆਪਦੀ ਤਸੱਲੀ ਕਰ ਲਿਆ ਯਾਰ ਆਪਦੀ ਹਨਾ।
ਜਿਹੜੀ ਉਹ ਗੱਲ ਕਹਿੰਦੀ, ਉਹ ਗੱਲ 'ਚੋਂ ਫਰਕ ਨਹੀਂ ਨਿਕਲਦਾ ਹੈਗਾ। ਐ ਨਹੀਂ ਹੈਗਾ ਦੱਸਿਓ ਕੁਝ ਨਿਕਲਦਾ ਕੁਝ ਨਹੀਂ ਹੈ ਨਾ।
ਬਿਲਕੁਲ ਨਿਕਲਦਾ। ਨਿਕਲਦਾ ਕੁਛ ਹੈ ਨਾ।
ਹਾਂ।
ਤੇ ਕਿੰਨੀ ਇਹਦੀ ਕੀ ਡਿਮਾਂਡ ਰੱਖੀ ਸੀ ਆਪਾਂ?
ਡਿਮਾਂਡ ਤਾਂ ਵੀਰੇ ਇਹਦੀ 4,85,000 ਹੈ ਜੀ। ਹਾਂ।
ਤੇ ਫਿਰ ਕਿੱਥੋਂ ਕੁ ਤੱਕ ਉਹ ਹੋ ਜੂਗਾ?
4,55,000 ਦਾ ਦੇ ਦਾਂਗੇ।
55,000 ਦਾ।
ਹਾਂਜੀ।
ਸਪੀਡ ਵੀ 3 ਆ ਗਿਆ।
ਹਾਂ, 3 ਸਪੀਡ ਹੈ ਜੀ।
ਤੇ ਉਸ ਤੋਂ ਅੱਗੇ?
ਪਿਆ ਡੀ 4 ਲੱਖ ਤੋਂ ਪਲੱਸ ਵਿਕੀ ਜਾਂਦੇ ਆ।
ਬਿਲਕੁਲ ਹਨਾ। ਤੇ ਉਸ ਤੋਂ ਅੱਗੇ ਆਹ ਫਿਰ?
ਇਹ 17 ਮਾਡਲ ਹੈ ਵੀਰੇ, ਇਹ ਵੀ ਸੰਗਰੂਰ ਨੰਬਰ ਹੈ ਜੀ। ਇਹ ਸੰਘਰੇੜੀ ਪਿੰਡ ਦਾ ਟਰੈਕਟਰ ਹੈ। ਫਸਟ ਕੁਆਲਿਟੀ ਹੈ। ਹਾਂ, ਟਰੈਕਟਰ ਜੈਨੂਅਨ ਆ ਸਾਰਾ।
ਤੇ ਟਾਇਰਾਂ ਦੀ ਕੀ ਸਟੋਰੀ ਹੈ?
ਟਾਇਰ ਨਾਲ ਦੀ ਨੇ ਜੀ।
ਚਾਰੇ ਨਾਲ ਦੇ ਆ ਗਏ?
ਅਗਲੇ ਟਾਇਰ ਨਾਲ ਦੇ ਨੇ, ਮਗਰਲੇ ਹਾਂਜੀ।
ਮਗਰਲੇ ਪਏ ਹੋਏ ਨੇ ਹਨਾ। ਗੇਅਰ ਇੰਜਨ ਦਾ ਵਧੀਆ ਓਕੇ।
ਪੂਰਾ ਫੁੱਲ ਚੋਟੀ ਦਾ ਜੀ, ਕਿਤੇ ਐ ਨਹੀਂ ਹੈਗਾ ਵੀ ਕਿਤੇ ਕਲਮ ਵੀ ਲੱਗੀ ਹੋ, ਸਾਰਾ ਜੈਨੂਅਨ ਟਰੈਕਟਰ ਹੈ।
ਨਹੀਂ, ਉਹ ਇਹ ਚੀਜ਼ਾਂ ਦਾ ਤਾਂ ਪਤਾ ਲੱਗ ਗਿਆ ਤਾਂ।
ਜਿਵੇਂ ਹਲਕਾ ਜਿਹਾ ਮਾੜਾ ਮੋਟਾ ਲੈ ਕਰਤਾ ਇਹਨਾਂ ਦੇ ਜ਼ਰੂਰ ਜਾਂਦਾ, ਪਰ ਹੋਇਆ ਨਹੀਂ ਹੈਗਾ ਕਿਤੇ।
ਹਾਂ, ਹੋਇਆ ਨਹੀਂ, ਇਹਨਾਂ ਚੀਜ਼ਾਂ ਤੋਂ ਪਤਾ ਲੱਗ ਜਾਂਦਾ ਹਨਾ।
ਹਾਂ।
ਤੇ ਬਾਕੀ ਸਪੀਡ 2 ਆ ਗਿਆ ਹਨਾ ਇਹ?
ਇਹਦਾ 2 ਸਪੀਡ ਹੀ ਹੁੰਦਾ ਜੀ 17।
ਹਾਂ, 2 ਸਪੀਡ ਡਬਲ ਡਿਸਟ੍ਰੀਬਿਊਟਰ ਹਨਾ।
ਹਾਂਜੀ ਹਾਂ।
ਬਸ ਉਸ ਟਾਈਮ ਦਾ ਫੁੱਲ ਟੌਪ ਆ ਗਿਆ।
ਹਾਂ, ਬਾਕੀ ਟਰੈਕਟਰ ਸਾਫ ਬਹੁਤ ਪਿਆ ਜੀ।
ਹਾਂ, ਟਰੈਕਟਰ ਦੀ ਤੇ ਕੰਡੀਸ਼ਨ ਦੀ ਗੱਲ ਕਰੀ ਨਾ, ਕੰਡੀਸ਼ਨ ਟਰੈਕਟਰ ਦੀ ਹੈ ਜਿਹੜੀ ਵਧੀਆ ਪਈ ਹੈ ਹਨਾ।
ਜ਼ਿਆਦਾ ਸਾਫ ਆ, ਇਦਾਂ ਦਿਖਾਇਓ ਇਧਰੋਂ। ਉਧਰ ਪਾਣੀ ਪੂਣੀ ਚੰਗੇ ਨੇ, ਮਗਰਾੜ ਮੂੜ ਵਿੱਚੋਂ ਵੀ ਬਹੁਤ ਸਾਫ਼।
ਪਾਣੀ ਤਾਂ ਯਾਰ ਉੱਥੇ ਤਾਂ ਕਾਹਨੂੰ ਗੱਲ ਦੇ ਤਾਂ ਆਪਣੀ ਖਰਾਬ ਹੁੰਦੇ ਆ ਬਠਿੰਡੇ ਵਾਲਿਆਂ ਦੇ ਹਨਾ।
ਮਗਰੋਂ ਦੇਖੋ ਮਗਰਾੜ ਮੂੜ ਜਿੱਦਾਂ ਹੈ, ਪੂਰਾ A class tractor.
ਆਪਣੇ ਤਾਂ ਲਾ ਕੇ ਆਪਾਂ ਬਾਅਦ ਚ ਹਟਦੇ ਆਂ ਤੇ ਛੋਰਾ ਪਹਿਲਾਂ ਦਿਸਣ ਲੱਗ ਜਾਂਦਾ ਹਨਾ।
ਹਾਂਜੀ।
ਨਹੀਂ, ਚੰਗੇ ਪਾਣੀਆਂ ਦਾ ਫਰਕ ਹੁੰਦਾ, ਚੰਗੇ ਪਾਣੀ ਵਾਲੀ ਚੀਜ਼ ਨਹੀਂ ਖਰਾਬ ਹੁੰਦੀ ਹਨਾ। ਤੇ ਫਿਰ ਇਹਦਾ ਕੀ ਹਿਸਾਬ ਕਿਤਾਬ ਹੈ ਹੈਪੀ ਵੀਰੇ?
ਇਹ ਵੀਰੇ ਆਪਾਂ ਦੇ ਦਿਆਂਗੇ 5.5 ਲੱਖ ਦਾ ਜੀ, 17 ਮਾਡਲ ਹੈ ਜੀ।
17 ਮਾਡਲ ਦਾ 5.5 ਲੱਖ ਦਾ।
ਬਾਕੀ ਹੋਰ ਮੌਕੇ ਤੇ ਮਾਨਤਾਨ ਕਰਦੇ।
ਚਲੋ ਉਹ ਤਾਂ ਐਂ ਤਾਂ ਹੋ ਹੀ ਜਾਂਦਾ ਮਾੜਾ ਮੋਟਾ ਹਨਾ, ਗਿਣ ਕੇ ਤਾਂ
ਐ ਨਹੀਂ ਹੈਗਾ, ਟਰੈਕਟਰ ਪੂਰਾ ਕੋਕਾ ਪੀਸ ਹੈ ਜੀ।
ਨਹੀਂ, ਚੰਗੇ ਟਰੈਕਟਰ ਤੇ ਫਿਰ ਚੰਗੀ ਚੀਜ਼ ਦਾ ਤਾਂ ਫਿਰ ਮੁੱਲ ਹੁੰਦੀ ਹੈ ਹਨਾ।
ਤੁਸੀਂ ਆਹ ਦੇਖੋ, ਇਹ ਮਾਡਲ ਤਾਂ 6 ਆ, ਪਰ ਪਿਆ 22 23 ਮਾਡਲ ਵਰਗਾ ਜੀ।
ਇਹ ਤਾਂ ਮੈਂ ਅੱਗੇ ਦੇਖੀ ਯਾਰ, ਮੈਂ ਨਾ ਫਾਰਮ 45 ਦੀ ਬਹੁਤ ਦੀ ਵੀਡੀਓ ਕਰਤੀ।
ਐਦਾਂ ਹੀ ਦੇਖਿਓ, ਇਹਦੇ ਐਂਡ ਉਂਡ ਨਾਲ ਦੇ ਨੇ। ਫਿਰ ਤੁਹਾਨੂੰ ਹੈਡ ਦਿਖਾਵਾਂ ਨਾ, ਇੱਥੋਂ ਅੱਜ ਤਾਈਂ ਕਿਸੇ ਪਾਸੇ ਐਂ ਚਾਬੀ ਵੀ ਨਹੀਂ ਲੱਗੀ ਹੈਗੀ।
ਇਹ ਫਾਰਮ 45 ਚੰਗੇ ਹੀ ਬਹੁਤ ਆਉਂਦੇ ਨੇ, ਪੇਂਟ ਪੂੰਟ ਕੰਨੀਓਂ ਵੀ ਤੇ ਇੰਜਨ ਕੰਨੀਓਂ ਵੀ, ਹਨਾ?
ਇਹ ਸੰਭਾਲ ਦੇ ਮੁੱਲ ਹੁੰਦੇ ਆ ਜੀ। ਇਹ ਬਨੂੜ ਦੇ ਨਾਲ ਦਾ ਨਵਾਂ ਨਿਕਲਿਆ, ਪਹਿਲੇ ਘਰੋਂ ਹੀ ਲਿਆ ਆਪਣੇ।
ਅੱਛਾ।
ਚੰਡੀਗੜ੍ਹ ਏਰੀਏ ਦਾ ਲਾਗੇ ਦਾ ਟਰੈਕਟਰ। ਦੇਖੋ ਹੈੱਡ ਹੁੱਡ ਹੈ ਤਾਂ ਕਿਸੇ ਪਾਸੇ ਚਾਬੀ ਵੀ ਨਹੀਂ ਲੱਗੀ।
ਬਿਲਕੁਲ, ਹਨਾ?
ਹਾਂ, ਨਾ ਕਿਸੇ ਪਾਸੇ ਨਹੀਂ, ਇਕੱਲਾ ਕਲੱਚ ਜ਼ਰੂਰ ਖੁੱਲਿਆ ਹੋਊ।
ਚੱਲ ਜਰਾ ਕਿੰਨਾ ਸੀ ਦੱਸਿਆ ਸੀ?
ਉਹ ਵੀ ਚਲੋ ਕੋਈ ਸੀਲ ਸੂਲ ਹੋ ਜਾਂਦੀ ਆ। ਇਹ 2006 ਹੈ ਜੀ।
6 ਮਾਡਲ ਹੈ, 6 ਮਾਡਲ ਦਾ ਹੁਣ।
ਹਾਂ।
ਹੈਂ, 6 ਮਾਡਲ ਦਾ ਜਵਾਕ ਵੀ ਵਿਆਹੁਣ ਦੀਆਂ ਤਿਆਰੀਆਂ ਹੋ ਗਈਆਂ ਹੈਂ?
ਲੋਕਾਂ ਦੇ। ਕੂੜੇ ਕਰੇ ਪਏ ਨੇ। ਇਹ ਜਮਾਂ ਕੂੜੇ ਕਰੇ ਪਏ ਨੇ।
ਕੂੜੇ ਕਰੇ ਪਏ, ਨਹੀਂ ਸਹੀ ਗੱਲ ਹੈ, ਹਨਾ?
ਬਹੁਤ ਜ਼ਿਆਦਾ ਚੰਗਾ ਟਰੈਕਟਰ ਆ, ਚਲਾਈ ਚਲੂਈ ਵੀ ਬਹੁਤ ਅੱਛੀ ਹੈ।
ਸਾਫ਼ ਹੈ, ਚੰਗਾ ਹੈ।
2018 ਦੇ ਟਾਇਰ ਚੜੇ ਹੋਏ ਨੇ ਇਹਦੇ, 85 ਪੈਸੇ ਪਏ ਨੇ। ਮੰਨ ਕੇ ਚਲੋ 6 ਸਾਲਾਂ 'ਚ ਕਿੰਨਾ ਕਿੱਦਾਂ ਚੱਲਦਾ ਉਹ।
ਕਿੰਨਾ ਚੱਲਿਆ ਵੀ ਹਿਸਾਬ ਦਾ ਹੀ ਹੈ, ਹਨਾ?
ਓਰੀਜਨਲ ਹੀ ਚੱਲਿਆ।
ਕੰਮ ਵੀ ਲੈਤਾ ਹਿਸਾਬ ਦੇ ਲੈਤਾ, ਲੈਤਾ ਸ਼ੌਂਕ ਨਾਲ ਵੀ ਹੈ।
7-8 ਕਿੱਲਿਆਂ ਦੀ ਚੱਲਿਆ ਜੀ।
7-8 ਕਿੱਲਿਆਂ ਤੇ ਹੀ ਚੱਲਿਆ, ਹਨਾ?
ਹਾਂ ਹਾਂ।
ਤੇ ਹੈਪੀ, ਨੰਬਰ ਸਾਰੇ ਆਪਣੇ ਕੋਲੇ ਪੰਜਾਬ ਹੀ ਆ ਗਏ ਨਾ?
ਪੰਜਾਬ, ਇਹ ਵੀ PB 11 ਹੀ ਹੈ।
ਹਾਂ, ਤੇ ਇਹ ਕਿੱਥੋਂ ਤੱਕ ਹੋ ਜੂ ਬਾਈ?
ਇਹ ਵੀਰੇ ਦੇਵਾਂਗੇ 2,85,000 ਦਾ ਜੀ।
2,85,000 ਦਾ, ਹਨਾ? ਹੋ ਗਏ ਆਪਣੇ ਸਾਰੇ?
ਕਲੱਚ ਚ, ਹਾਂਜੀ।
ਡਬਲ ਕਲੱਚ ਆ ਗਿਆ ਨਾ?
ਤਾਂ ਹੈਗੇ ਨੇ ਦੋ ਤਿੰਨ ਘਰੇ ਨੇ।
ਘਰੇ ਕਿਹੜੇ ਕਿਹੜੇ ਖੜੇ ਹੱਥ ਵੀ ਦੱਸ ਦੇ।
12 ਮਾਡਲ 50 ਦਾ ਜੀ। ਇੱਕ 12 ਮਾਡਲ ਸੁਪਰ ਮੈਕਸ 60 ਹੈ।
ਅੱਛਾ।
ਹਾਂ।
ਠੀਕ ਹੈ।
ਇੱਕ ਮੈਸੀ ਹੈ, ਉਹ ਡਾਊਨ ਮਾਡਲ ਹੈ।
9 ਮਾਡਲ।
ਹਾਂਜੀ ਹਾਂਜੀ।
ਤੇ ਵੀਰੇ ਫੋਨ ਨੰਬਰ ਆਪਣਾ?
ਮੇਰਾ ਨੰਬਰ ਹੈਗਾ ਜੀ 94171 64707।
ਜਿਹੜਾ ਮੇਰੇ ਕੋਲੇ ਐਡ ਹੈ ਜੀ ਤੇ ਫੋਨ ਕਰਦਾ ਹੋਣਾ ਹੈ, ਹਨਾ? ਲਓ ਵੀ ਦੋਸਤੋ, ਭਰਾ ਦਾ ਨੰਬਰ ਆ ਗਿਆ। ਵੀਡੀਓ ਵਧੀਆ ਲੱਗੀ ਸ਼ੇਅਰ ਕਰ ਦਿਓ, ਪੇਜ ਨੂੰ ਕਰ ਲਿਓ ਫਾਲੋ। ਤੇ ਹੈਪੀ, ਧੰਨਵਾਦ ਬਾਈ।
ਕੋਈ ਗੱਲ ਨਹੀਂ ਵੀਰੇ।